ਇਹ ਇੱਕ ਲੜਕੀ ਸਾਡੇ ਕੋਲ ਜੀ ਪਰਮਿੰਦਰ ਕੌਰ ਵਾਸੀ ਬਰਨਾਲਾ ਆਈ ਸੀ। ਉਹਨੇ ਦੱਸਿਆ ਸੀ ਵੀ ਥਾਣਾ ਮਹਿਲ ਕਲਾਂ ਦੀ ਜੀ ਇੱਕ ਐਸਆਈ ਜੱਗਾ ਸਿੰਘ, ਇੱਕ ਸੀਨੀਅਰ ਕਾਂਸਟੇਬਲ ਗੁਰਪ੍ਰੀਤ ਸਿੰਘ। ਉਹਨਾਂ ਨੇ ਉਹਦੇ ਬ੍ਰਦਰ ਨੂੰ ਪਿਛਲੇ ਦਿਨੀ ਕਿਸੇ ਮਕਦਮੇ 'ਚ ਅਰੈਸਟ ਕਰਿਆ ਸੀ ਜੀ। ਉਹਦੇ ਜਾਮਾ ਤਲਾਸ਼ੀ ਦੌਰਾਨ ਮਤਲਬ ਉਹਦੇ ਕੋਲੋਂ ਇੱਕ ਡੇਢ ਤੋਲਾ 골ਡ ਦੀ ਚੇਨ, ਇੱਕ ਆਈਫੋਨ, ਇੱਕ ਘੜੀ ਪਲੱਸ 10000 ਰੁਪਏ ਬਰਾਮਦ ਹੋਏ ਸੀ। ਇਹਨਾਂ ਕਰਮਚਾਰੀ ਨੇ ਉਹ ਰਿਕਾਰਡ 'ਚ ਨਹੀਂ ਲਿਆਂਦਾ ਜੀ ਆਪਣੇ ਕੋਲ ਰੱਖ ਲਿਆ। ਔਰ ਉਹ ਲੜਕੀ ਜਦੋਂ ਆ ਕੇ ਉਹਨੂੰ ਮਿਲੀ ਇਹਨਾਂ ਨੂੰ ਕਿਹਾ ਵੀ ਦੇਖੋ ਜੀ ਸਮਾਨ ਸੀ ਸਾਡੇ ਮੁੰਡੇ ਕੋਲੇ ਫੋਨ ਸੀ ਜਾਂ ਆਹ ਸੀ ਇਹ ਸਾਨੂੰ ਦੇਓ ਚੀਜ਼ਾਂ ਸਾਡੀਆਂ ਉਹ ਕਹਿੰਦੇ ਵੀ ਤੁਸੀਂ 50000 ਰੁਪਏ ਲਿਆਓ ਇਹ ਚੀਜ਼ਾਂ ਤੁਹਾਨੂੰ ਫੇਰ ਮਿਲਣਗੀਆਂ ਅੱਜ ਅਸੀਂ ਜੀ ਸ਼ਾਮ ਜੇ ਨੂੰ ਬਾਅਦ ਦੁਪਹਿਰ ਮਹਿਲਕਲਾਂ ਥਾਣਾ ਵਿਖੇ ਇਹਦੀ ਸ਼ਿਕਾਇਤ ਤੇ ਰੇਡ ਕਰਕੇ ਐਸਆਈ ਜੱਗਾ ਸਿੰਘ ਤੇ ਸੀਨੀਅਰ ਕਨਸਟੈਂਪਰ ਨੂੰ ਗੁਰਪ੍ਰੀਤ ਸਿੰਘ ਨੂੰ ਰੈਡ ਹੈਂਡਰ ਅਰੈਸਟ ਕੀਤਾ 50000 ਰੁਪਏ ਰਿਸ਼ਵਤ ਲੈੰਦਿਆਂ ਨੂੰ ਇਹ ਕਿੱਥੇ ਅਰੈਸਟ ਕੀਤਾ ਗਿਆ ਸਰ ਇਹਨਾਂ ਥਾਣਾ ਮਹਿਲਕਲਾਂ ਦੇ ਅੰਦਰ ਜੀ ਵਿੱਚ ਤਦ ਕਿਹੜੇ ਕੇਸ ਦੇ ਵਿੱਚ ਸੀ ਜੀ ਜਿਹੜਾ ਕੇਸ ਸੀ ਇਹ ਕੋਈ ਮੁਕੱਦਮਾ ਨੰਬਰ 10/25 ਦਰਜ ਹੋਇਆ ਸੀ ਜੀ ਉਹਦੇ ਵਿੱਚ ਸੀ ਉਹ ਮੁੰਡਾ ਧਰਮਪ੍ਰੀਤ ਸਿੰਘ ਉਹ ਮੁੰਡੇ ਦਾ ਨਾਮ ਹੈ ਕਦੋਂ ਮਾਮਲਾ ਦਰਜ ਹੋਇਆ ਸਰ ਉਹਦੇ ਕੋਈ ਉਹਨਾਂ ਦੇ ਕੋਈ ਠੇਕੇ ਦੇ ਕੋਈ ਭੰਨ ਤੋੜ ਹੋਈ ਸੀ ਜੀ ਉਹਦੇ ਸਬੰਧ ਕੇਸ ਇਸ ਤਰ੍ਹਾਂ ਹੋਇਆ ਹੈ ਕੀ ਨਾਮ ਸੀ ਆ ਸਰ ਉਹਦਾ ਨਾਮ ਸੀ ਜੀ ਮੁੰਡੇ ਦਾ ਤਰਮਿੰਦਰ ਸਿੰਘ ਹੈ ਜੀ ਹੁਣ ਅਗਲੀ ਕਾਰਵਾਈ ਤੁਹਾਡੇ ਵੱਲੋਂ ਕੀ ਮੁਕੱਦਮਾ ਦਰਜ ਕਰੀਏ ਅਸੀਂ ਐਫ ਆਈ ਆਰ ਰਿਸ਼ਰਚ ਕਰਕੇ ਜੀ ਗਾਹ ਅਨਵੈਸਟੀਗੇਸ਼ਨ ਕਰਾਂਗੇ ਇਹਦੀ ਵੀ ਜੇ ਕੋਈ ਹੋਰ ਇਹਦੇ ਵਿੱਚ ਹੋਇਆ ਕਰਮਚਾਰੀ ਸ਼ਾਮਲ ਹੋਇਆ ਤਾਂ ਉਸ ਅਨੁਸਾਰ ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਸਰ ਇਹ ਥਾਣੇ ਦੇ ਵਿੱਚੋਂ ਫੜੇਗੇ ਨਹੀਂ ਹਾਂਜੀ ਥਾਣੇ ਦੇ ਅੰਦਰੋਂ ਫੜੇਗੇ ਨਹੀਂ ਜੀ